ਕੱਛੂ ਤੇ ਹੰਸ, ਚੁੱਪ ਦੀ ਤਾਕਤ, Punjabi Moral Story Kahani for YouTube। ਜ਼ਿੰਦਗੀ ਵਿੱਚ ਕਦੇ-ਕਦੇ ਚੁੱਪ ਰਹਿਣਾ ਸਭ ਤੋਂ ਵੱਡੀ ਅਕਲ ਹੁੰਦੀ ਹੈ। ਇੱਕ ਕੱਛੂ ਨੇ ਇਹ ਗੱਲ ਸਮਝੀ, ਪਰ ਬਹੁਤ ਦੇਰ ਨਾਲ। ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਝੀਲ ਦੇ ਕੰਢੇ ਉੱਤੇ ਇੱਕ ਕੱਛੂ ਰਹਿੰਦਾ ਸੀ। ਉਸ ਦਾ ਘਰ ਪਾਣੀ ਵਿੱਚ ਸੀ, ਪਰ ਬਹੁਤ ਗੱਲਾਂ ਕਰਦਾ ਸੀ। ਜਿਸ ਨੂੰ ਮਿਲਦਾ, ਗੱਲਾਂ ਦਾ ਪਹਾੜ ਲਾ ਦਿੰਦਾ। ਝੀਲ ਦੇ ਨੇੜੇ ਦੋ ਹੰਸ ਵੀ ਰਹਿੰਦੇ ਸਨ, ਬਹੁਤ ਸਿਆਣੇ ਤੇ ਦਿਲਦਾਰ। ਤਿੰਨੇ ਬਹੁਤ ਚੰਗੇ ਦੋਸਤ ਸਨ। ਦਿਨ ਲੰਘਦੇ ਗਏ, ਪਰ ਇੱਕ ਸਾਲ ਬਹੁਤ ਖੁਸ਼ਕ ਪਿਆ। ਝੀਲ ਦਾ ਪਾਣੀ ਹੌਲੀ-ਹੌਲੀ ਸੁੱਕਣਾ ਸ਼ੁਰੂ ਹੋ ਗਿਆ। ਮੱਛੀਆਂ ਤੜਫਣ ਲੱਗੀਆਂ, ਪਾਣੀ ਘੱਟ ਹੋ ਗਿਆ। ਹੰਸਾਂ ਨੇ ਕੱਛੂ ਨੂੰ ਕਿਹਾ, "ਮਿੱਤਰ, ਇੱਥੇ ਰਹਿਣਾ ਹੁਣ ਖ਼ਤਰਨਾਕ ਹੈ। ਚਲੋ ਅਸੀਂ ਇੱਕ ਨਵੀਂ ਝੀਲ ਲੱਭੀਏ।" ਕੱਛੂ ਘਬਰਾਇਆ, "ਪਰ ਮੈਂ ਤਾਂ ਉੱਡ ਨਹੀਂ ਸਕਦਾ, ਮੈਂ ਕਿਵੇਂ ਜਾਵਾਂਗਾ?" ਹੰਸ ਨੇ ਸੋਚਿਆ, ਇੱਕ ਉਪਾਅ ਲੱਭ ਲਿਆ। ਉਹ ਕਹਿੰਦੇ ਨੇ, "ਅਸੀਂ ਇੱਕ ਲੱਕੜੀ ਫੜਾਂਗੇ। ਤੂੰ ਉਸ ਲੱਕੜੀ ਨੂੰ ਮੂੰਹ ਨਾਲ ਮਜ਼ਬੂਤੀ ਨਾਲ ਫੜ ਰੱਖੀਂ। ਪਰ ਧਿਆਨ ਰੱਖੀਂ, ਮੂੰਹ ਨਹੀਂ ਖੋਲ੍ਹਣਾ। ਜਿਵੇਂ ਹੀ ਤੂੰ ਮੂੰਹ ਬੋਲਿਆ, ਤੂੰ ਡਿੱਗ ਪਵੇਂਗਾ।" ਕੱਛੂ ਨੇ ਵਾਅਦਾ ਕੀਤਾ, "ਮੈਂ ਚੁੱਪ ਰਹਾਂਗਾ।" ਅਗਲੇ ਦਿਨ ਤਿੰਨੇ ਤਿਆਰ ਹੋਏ। ਦੋਵੇਂ ਹੰਸਾਂ ਨੇ ਲੱਕੜੀ ਦੇ ਸਿਰੇ ਚੁੰਝ ਨਾਲ ਫੜੇ, ਕੱਛੂ ਨੇ ਵਿਚਕਾਰ ਮੂੰਹ ਨਾਲ, ਤੇ ਉਹ ਆਕਾਸ਼ ਵੱਲ ਉੱਡ ਪਏ। ਹੇਠਾਂ ਲੋਕਾਂ ਦੀ ਭੀੜ ਹੈਰਾਨ ਰਹਿ ਗਈ। ਕੋਈ ਕਹਿੰਦਾ, "ਵਾਹ, ਉੱਡਦਾ ਕੱਛੂ!" ਕੋਈ ਹੱਸਦਾ, "ਦੇਖੋ ਜੀ, ਕੱਛੂ ਹਵਾਈ ਯਾਤਰਾ ਕਰ ਰਿਹਾ ਹੈ।" ਕੱਛੂ ਨੂੰ ਇਹ ਗੱਲਾਂ ਚੁੱਭ ਗਈਆਂ। ਉਸ ਦਾ ਮਨ ਹੋਇਆ, ਮੈਂ ਵੀ ਕੁਝ ਕਹਾਂ, ਪਰ ਉਸ ਨੂੰ ਹੰਸਾਂ ਦੀ ਗੱਲ ਯਾਦ ਆਈ, ਮੂੰਹ ਨਾ ਖੋਲ੍ਹਣਾ। ਉਹ ਆਪਣਾ ਮੂੰਹ ਰੋਕਦਾ ਰਿਹਾ, ਪਰ ਆਖ਼ਿਰਕਾਰ ਬਰਦਾਸ਼ਤ ਨਾ। ਉਹ ਚੀਕਿਆ, "ਤੁਸੀਂ ਸਭ ਹੱਸ ਕਿਉਂ ਰਹੇ ਹੋ?" ਜਿਵੇਂ ਹੀ ਮੂੰਹ ਖੋਲ੍ਹਿਆ, ਲੱਕੜੀ ਛੁੱਟ ਗਈ ਅਤੇ ਕੱਛੂ ਥੱਲੇ ਡਿੱਗ ਪਿਆ। ਹੰਸਾਂ ਨੇ ਦੁਖੀ ਹੋ ਕੇ ਕਿਹਾ, "ਕਾਸ਼ ਉਹ ਆਪਣਾ ਵਾਅਦਾ ਨਿਭਾ ਲੈਂਦਾ ਤਾਂ ਅੱਜ ਬਚ ਜਾਂਦਾ।" ਮੋਰਲ ਸਿੱਖਿਆ: ਜ਼ਿੰਦਗੀ ਵਿੱਚ ਕਈ ਵਾਰ ਚੁੱਪ ਰਹਿਣਾ ਸਭ ਤੋਂ ਵੱਡੀ ਸਿਆਣਪ ਹੁੰਦੀ ਹੈ। ਬੇਵਕਤ ਬੋਲਿਆ ਸ਼ਬਦ ਅਕਸਰ ਮੁਸੀਬਤ ਬਣ ਜਾਂਦਾ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।